ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸ਼ਬਦ ਪਾਵਨ ਪਵਿੱਤਰ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸਰਵਣ ਕਰਨਾ ਹੈ। ਇਸ ਸ਼ਬਦ ਨੂੰ ਬਹੁਤ ਸੰਗਤਾਂ ਜਪਦੀਆਂ ਨੇ, ਘਰਾਂ ਦੇ ਵਿੱਚ ਇਸ ਸ਼ਬਦ ਦਾ ਜਾਪ ਵੀ ਹੁੰਦਾ ਹੈ, ਪਰ ਇਸ ਵਿੱਚ ਕੁਝ ਸ਼ਬਦ ਮਹਿੰਗੇ ਆਉਂਦੇ ਨੇ ਜਿਨ੍ਹਾਂ ਨੂੰ ਸੰਗਤਾਂ ਆਮ ਹੀ ਗਲਤ ਉਚਾਰਨ ਕਰ ਜਾਂਦੀਆਂ। ਅੱਜ ਆਪਾਂ ਇਸ ਦਾ ਉਚਾਰਨ ਸਿੱਖਣਾ ਹੈ। ਇਹ ਦੋ ਸੌ ਅਠਾਰਾਂ ਅੰਗ ਤੇ ਆਉਂਦਾ ਹੈ ਗੌੜੀ ਰਾਗ ਦੇ ਵਿੱਚ। ਗੌੜੀ ਮਹੱਲਾ ਪੰਜਵਾ ਮਾਂਝ, ਮਾਂਝ ਬੋਲਣਾ, ਮੰਮੇ ਕੰਨਾਂ ਉੱਤੇ ਬਿੰਦੀ ਲੱਗੀ ਏ, ਮਾਝ ਨਹੀਂ ਕਹਿਣਾ, ਮਾਂਝ, ਮੰਮੇ ਤੇ ਬਿੰਦੀ ਲਾ ਕੇ ਉਚਾਰਨ ਕਰਨਾ ਮਾਂਝ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਸੋ ਸੰਗਤ ਜੀ ਧਿਆਨ ਰੱਖਣਾ, ਨੰਨੇ ਦੀ ਆਵਾਜ਼ ਇਹੀ ਉਚਾਰਨ ਹੋਵੇ, ਭੰਜਨ, ਨੰਨੇ ਦੀ, ਭੰਜਨ ਨਹੀਂ ਕਹਿ ਦੇਣਾ, ਜੇ ਭੰਜਨ ਕਵਾਂਗੇ ਤੇ ਨਾਣੇ ਦੀ ਆਵਾਜ਼ ਉਚਾਰਨ ਹੋਵੇਗੀ, ਇਹ ਧਿਆਨ ਰੱਖਣਾ। ਦੁੱਖ ਭੰਜਨ ਤੇਰਾ ਨਾਮ ਜੀ, ਇੱਥੇ ਵਿਸਰਾਮ ਹੈ। ਦੁੱਖ ਭੰਜਨ ਤੇਰਾ ਨਾਮ, ਇਹਦਾ ਅਰਥ ਕੀ ਹੈ? ਕਹਿੰਦੇ ਹੇ ਪ੍ਰਭੂ, ਤੇਰਾ ਨਾਮ ਦੁੱਖਾਂ ਦਾ ਨਾਸ ਕਰਨ ਵਾਲਾ ਹੈ, ਤੇਰਾ ਨਾਮ ਦੁੱਖਾਂ ਦਾ ਨਾਸ ਕਰਨ ਵਾਲਾ ਹੈ। ਆਠ ਪਹਿਰ ਆਰਾਧੀਐ। ਹੁਣ ਸੰਗਤਾਂ ਜਾਪ ਕਰਦੀ ਹੈ, ਕਿਵੇਂ ਪੜ੍ਹਦੀ ਹੈ ਇਸ ਨੂੰ? ਆਰਾਧੀਐ, ਆਰਾਧੀਏ ਪੜ੍ਹ ਜਾਂਦੀ ਹੈ, ਐੜੇ ਨੂੰ ਕੰਨਾ ਕੱਟ ਦਿੰਦੀ ਹੈ। ਧਿਆਨ ਰੱਖਣਾ, ਐੜੇ ਨੂੰ ਕੰਨਾ ਲੱਗਾ ਹੈ। ਆਠ ਪਹਿਰ ਆਰਾਧੀਐ, ਆਰਾਧੀਐ, ਇਸ ਤਰ੍ਹਾਂ ਉਚਾਰਨ ਕਰਨਾ। ਪੂਰਨ ਸਤਿਗੁਰ ਗਿਆਨ ਰਹਾਉ। ਹੇ ਭਾਈ, ਇਹ ਨਾਮ ਅੱਠੇ ਪਹਿਰ ਸਿਮਰਨਾ ਚਾਹੀਦਾ ਹੈ। ਪੂਰੇ ਸਤਿਗੁਰੂ ਦਾ ਇਹੀ ਉਪਦੇਸ਼ ਹੈ ਜੋ ਪ੍ਰਮਾਤਮਾ ਨਾਲ ਡੂੰਘੀ ਸਾਂਝ ਪਾ ਸਕਦਾ ਹੈ। ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ। ਪਾਰ ਬ੍ਰਹਮ ਤੇ ਵਿਸਰਾਮ ਲਾਉਣਾ ਹੈ। ਹੇ ਭਾਈ, ਜਿਸ ਹਿਰਦੇ ਵਿੱਚ ਪ੍ਰਮਾਤਮਾ ਦਾ ਪ੍ਰਮਾਤਮਾ ਆ ਵਸਦਾ ਹੈ, ਉਹੀ ਹਿਰਦਾ ਥਾਂ ਸੋਹਣਾ ਬਣ ਜਾਂਦਾ ਹੈ। ਜਮ ਕੰਕਰ ਨੇੜ ਨਾ ਆਵਈ, ਰਸਨਾ ਹਰ ਗੁਣ ਗਾਓ। ਜਿਹੜਾ ਮਨੁੱਖ ਆਵੇ ਤੇ ਵਿਸਰਾਮ ਲਾਉਣਾ, ਜਿਹੜਾ ਮਨੁੱਖ ਆਪਣੀ ਜੀਭ ਦੇ ਨਾਲ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ, ਜਮਦੂਤ ਕਹਿੰਦੇ ਉਸ ਦੇ ਨੇੜੇ ਨਹੀਂ ਢੁੱਕ ਸਕਦਾ, ਭਾਵ ਉਸ ਨੂੰ ਮੌਤ ਦਾ ਡਰ ਪੋ ਨਹੀਂ ਸਕਦਾ। ਸੇਵਾ ਸੁਰਤ ਨਾ ਜਾਣੀਆਂ, ਨਾ ਜਾਣੀਆਂ, ਇੱਥੇ ਵਿਸਰਾਮ ਹੈ। ਨਾ ਜਾਪੈ ਆਰਾਧ। ਹੁਣ ਇਹ ਧਿਆਨ ਰੱਖਣਾ, ਇੱਥੇ ਨੰਨੇ ਨੂੰ ਕੰਨਾ ਨਹੀਂ ਲੱਗਾ, ਇੱਥੇ ਨੰਨੇ ਨੂੰ ਕੰਨਾ ਲੱਗਾ ਹੈ, ਤੇ ਆਪਾਂ ਸੰਗਤਾਂ ਇੱਕੋ ਦੋਨੇ ਸ਼ਬਦਾਂ ਨੂੰ ਇੱਕੋ ਜਿਹੇ ਪੜ੍ਹ ਜਾਂਦੇ ਹਾਂ।
ਕਿਵੇਂ ਪੜ੍ਹਨੇ ਸ਼ਬਦ? ਸੇਵਾ ਸੁਰਤ ਨਾ ਜਾਣੀਆਂ, ਨਾ ਜਾਣੀਆਂ ਨੰਨਾ ਮੁਕਤਾ, ਨਾ ਜਾਣੀਆਂ ਨਾ ਜਾਪੈ ਆਰਾਧ, ਨਾ ਲੰਮਾ ਜਾਪੈ, ਜਾਪੇ ਨਹੀਂ ਪੜ੍ਹਨਾ, ਜਾਪੈ ਆਰਾਧ, ਅਰਾਧ ਨਹੀਂ ਕਹਿਣਾ, ਆਰਾਧ ਐੜੇ ਕੰਨਾ। ਮੈਂ ਹੁਣ ਤੱਕ ਤੇਰੀ ਸੇਵਾ ਭਗਤੀ ਦੀ ਸੂਝ ਦੀ ਕਦਰ ਨਾ ਜਾਣੀ, ਮੈਨੂੰ ਤੇਰੇ ਨਾਮ ਦਾ ਆਰਾਧਨ ਕਰਨਾ ਨਹੀਂ ਸੁਝਿਆ। ਓਟ ਤੇਰੀ ਜਗ ਜੀਵਨਾ, ਜਗ ਜੀਵਨਾ ਪਾਠ ਕੱਸ ਕੇ ਹੈ। ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ, ਜਗ ਜੀਵਨਾ ਤੇ ਵਿਸਰਾਮ ਲਾਉਣਾ ਹੈ। ਹੇ ਜਗਤ ਦੀ ਜ਼ਿੰਦਗੀ ਦੇ ਆਸਰੇ, ਹੇ ਮੇਰੇ ਪਾਲਣਹਾਰ ਮਾਲਕ, ਹੇ ਅਪਹੁੰਚ ਪ੍ਰਭੂ, ਹੇ ਅਥਾਹ ਪ੍ਰਭੂ, ਪਰ ਹੁਣ ਮੈਂ ਤੇਰਾ ਆਸਰਾ ਲਿਆ ਹੈ। ਭਏ ਕਿਰਪਾਲ ਗੁਸਾਈਆ, ਕਿਰਪਾਲ ਇਕੱਠਾ ਜਲਦੀ ਦੇ ਨਾਲ ਪੜ੍ਹਨਾ, ਪੈਰ ਵਿੱਚ ਅੱਧਾ ਰਾਰਾ ਲੱਗਾ। ਭਏ ਕਿਰਪਾਲ ਗੁਸਾਈਆ ਨੱਠੇ ਸੋਗ ਸੰਤਾਪ, ਨੱਠੇ ਪਾਠ ਸੰਗਤ ਜੀ ਕੱਸ ਕੇ ਹੈ। ਹੇ ਭਾਈ, ਸ੍ਰਿਸ਼ਟੀ ਦੇ ਮਾਲਕ ਪ੍ਰਭੂ ਜਿਸ ਮਨੁੱਖ ਉੱਤੇ ਦਇਆਵਾਨ ਹੁੰਦੇ ਹਨ, ਕਹਿੰਦੇ ਉਸ ਦੇ ਸਾਰੇ ਫਿਕਰ ਤੇ ਕਲੇਸ਼ ਮਿਟ ਜਾਂਦੇ ਹਨ। ਗੁਸਾਈਆ ਤੇ ਸੰਗਤ ਜੀ ਵਿਸਰਾਮ ਲਾਉਣਾ ਹੈ। ਤੱਤੀ ਵਾਓ ਨਾ ਲੱਗਈ, ਤੱਤੀ ਪਾਠ ਕੱਸ ਕੇ ਅਧਕ ਲਾ ਕੇ ਉਚਾਰਨ ਕਰਨਾ। ਵਾਓ ਨਾ ਲੱਗਈ, ਲੱਗੀ ਪਾਠ ਵੀ ਸੰਗਤ ਜੀ ਕੱਸ ਕੇ ਅਧਕ ਲਾ ਕੇ ਉਚਾਰਨ ਕਰਨਾ। ਤੱਤੀ ਵਾਓ ਨਾ ਲੱਗਈ ਸਤਿਗੁਰ ਰੱਖੇ ਆਪ, ਜਿਸ ਮਨੁੱਖ ਦੀ ਗੁਰੂ ਨੇ ਆਪ ਰੱਖਿਆ ਕੀਤੀ, ਉਸ ਨੂੰ ਸੋਗ ਸੰਤਾਪ ਆਦਿਕ ਦਾ ਸੇਕ ਨਹੀਂ ਪੋ ਸਕਦਾ। ਗੁਰ ਨਾਰਾਇਣ ਦਈਓ ਗੁਰ, ਗੁਰ ਸੱਚਾ ਸਿਰਜਣਹਾਰ। ਗੁਰ ਨਰਾਇਣ ਨਹੀਂ ਕਹਿ ਦੇਣਾ, ਨਾਰਾਇਣ, ਨੰਨੇ ਕੰਨਾ ਲੱਗਾ, ਰਾਰੇ ਨੂੰ ਵੀ ਕੰਨਾ ਲੱਗਾ। ਗੁਰ ਨਾਰਾਇਣ, ਇਹਨੂੰ ਹੁਣ ਕਈ ਸੰਗਤਾਂ ਦਜ ਪੜ੍ਹ ਜਾਂਦੀਆਂ, ਕਈ ਪੜ੍ਹ ਜਾਂਦੀਆਂ ਦਈਏ, ਕਈ ਪੜ੍ਹ ਜਾਂਦੀਆਂ ਦੈ। ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਦੱਦਾ ਈੜੀ ਬਿਹਾਰੀ ਊੜੇ ਨੂੰ ਹੋੜਾ, ਦੱਦਾ ਈੜੀ ਬਿਹਾਰੀ ਊੜੇ ਔਂਕੜ ਦਈਓ। ਇੱਥੇ ਹੁਣ ਜਈਏ ਨੂੰ ਔਂਕੜ ਲੱਗਾ ਹੈ। ਜਈਏ ਦੇ ਵਿੱਚੋਂ ਤਿੰਨ ਸ਼ਬਦ ਨਿਕਲਦੇ ਨੇ, ਊੜਾ ਐੜਾ ਈੜੀ। ਹੁਣ ਜਈਏ ਨੂੰ ਜਿਹੜੀ ਮਾਤਰਾ ਲੱਗੀ ਹੋਵੇਗੀ ਉਹ ਅੱਖਰ ਜਾ ਕੇ ਬਣ ਜਾਣਾ। ਹੁਣ ਊੜੇ ਨੂੰ ਔਂਕੜ ਪੈਂਦਾ ਹੈ, ਜਿਵੇਂ ਐੜੇ ਨੂੰ ਕਨੌੜਾ ਪੈ ਜਾਂਦਾ ਹੈ, ਈੜੀ ਨੂੰ ਸਿਹਾਰੀ ਪੈ ਜਾਂਦੀ, ਈੜੀ ਨੂੰ ਲਾਂ ਪੈ ਜਾਂਦੀ ਹੈ। ਇਸੇ ਤਰ੍ਹਾਂ ਸੰਗਤ ਜੀ ਇੱਥੇ ਊੜੇ ਨੂੰ ਹੋੜਾ ਬਣ ਜਾਣਾ। ਦਈਓ, ਗੁਰ ਨਾਰਾਇਣ ਦਈਓ ਗੁਰ, ਗੁਰ ਸੱਚਾ ਸਿਰਜਣਹਾਰ, ਹੇ ਭਾਈ ਗੁਰੂ ਨਾਰਾਇਣ ਦਾ ਰੂਪ ਹੈ। ਗੁਰੂ ਸਭ ਉੱਤੇ ਦਇਆ ਕਰਨ ਵਾਲੇ ਪ੍ਰਭੂ ਦਾ ਸਰੂਪ ਹੈ। ਗੁਰੂ ਉਸ ਕਰਤਾਰ ਦਾ ਰੂਪ ਹੈ ਜੋ ਸਦਾ ਕਾਇਮ ਰਹਿਣ ਵਾਲਾ ਹੈ। ਗੁਰ ਤੁਠੈ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ। ਤੁਠੇ ਨਹੀਂ ਪੜ੍ਹ ਦੇਣਾ, ਤੁਠੈ ਦੁਲਾਵਾਂ ਦੇ ਨਾਲ। ਪਾਇਆ ਤੇ ਵਿਸਰਾਮ ਹੈ। ਜੇ ਗੁਰੂ ਪ੍ਰਸੰਨ ਹੋ ਜਾਏ ਤਾਂ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਹੇ ਦਾਸ ਨਾਨਕ ਆਖ, ਮੈਂ ਗੁਰੂ ਤੋਂ ਸਦਕੇ ਹਾਂ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਿਆ। ਜਿੰਨੀ ਜਿਹੜੀਆਂ ਵੀ ਸੰਗਤਾਂ ਘਰਾਂ ਵਿੱਚ ਇਸ ਸ਼ਬਦ ਦਾ ਜਾਪ ਕਰਦੀਆਂ, ਇਸ ਦੀ ਸੰਥਿਆ ਜ਼ਰੂਰ ਕਰਿਓ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।